ਇਹ ਤਾਂ ਬਹੁਤ ਹੀ ਮੁਸ਼ਕਲ ਹਾਲਾਤ ਨੇ ਪਿੰਡ ਦੇ।
ਜੀ।
ਬਹੁਤ ਹੀ ਡਰ ਵਾਲਾ ਪਹਿਲਾਂ ਮਾਹੌਲ ਬਣਿਆ ਹੋਇਆ ਸੀ।
ਕਿ ਜਿਹੜੀਆਂ ਸਾਡੀਆਂ ਫਸਲਾਂ ਤੇ ਜ਼ਮੀਨਾਂ ਸਤਲੁਜ ਦਰਿਆ ਦੇ ਅੰਦਰ ਆ, ਇਹ ਸਾਰੀਆਂ ਬਰਬਾਦ ਹੋ ਚੁੱਕੀਆਂ।
ਕੰਢੇ ਦੇ ਇੱਥੇ ਘਰ ਦੇ ਨਹੀਂ ਵਸੇ ਹੋਏ ਪਿੰਡ 'ਚ, ਲੇਕਿਨ ਬਰਸਾਤਾਂ ਦੇ ਨਾਲ ਘਰ ਕੁਝ ਕੱਚੇ ਘਰ ਸੀ, ਉਹਨਾਂ ਦੇ ਢੱਟ ਗਏ ਜੀ।
ਦੇ ਘੱਟੋ ਘੱਟ ਵੀ ਅੱਸੀ ਨੱਬੇ ਕਿੱਲੇ ਦਾ ਨੁਕਸਾਨ ਆ ਝੋਨੇ ਦਾ ਤੇ ਵਿੱਚ ਪੰਪਾਂ ਦਾ ਵੀ ਆ ਤੇ ਜ਼ਮੀਨ ਦਾ ਤਾਂ ਬਹੁਤ ਜ਼ਿਆਦਾ ਆ।
ਜੀ। ਤੇ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ludhiana Live ਦੇ ਉੱਤੇ ਤੇ ਮੈਂ ਅਮਿਤ ਥਾਪਰ ਮੌਜੂਦ ਹਾਂ Ludhiana ਦੇ ਨਾਲ ਲੱਗਦੇ ਪਿੰਡ ਤਲਵੰਡੀ। ਬਿਲਕੁਲ ਜੀ, ਸਤਲੁਜ ਦਰਿਆ ਦੇ ਕੰਢੇ ਤੇ ਬਣਿਆ ਇਹ ਪਿੰਡ ਤਲਵੰਡੀ ਹੈ ਜਿੱਥੇ ਅਸੀਂ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਸਤਲੁਜ ਦੇ ਕੰਢੇ ਤੇ ਬਣਿਆ ਪਿੰਡ ਤਲਵੰਡੀ ਹੈ ਜਿੱਥੇ ਰਾਹਤ ਭਰੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪਾਣੀ ਦਾ ਪੱਧਰ ਹੈ ਜਿਹੜਾ ਘਟਦਾ ਹੋਇਆ ਨਜ਼ਰ ਆ ਰਿਹਾ। ਇਸ ਤੋਂ ਪਹਿਲਾਂ Ludhiana ਦੇ ਅ, ਕੰਢੇ ਤੇ ਬਣਿਆ ਸ਼ਨੀ ਗਾਂਵ ਸੀਗਾ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਜਿਸ ਤੋਂ ਇਹ ਲੱਗ ਰਿਹਾ ਸੀ ਕਿ ਪਾਣੀ ਦਾ ਪੱਧਰ ਘਟਿਆ। ਹੁਣ ਜਦੋਂ ਕੰਢੇ ਤੇ ਬਣੇ ਪਿੰਡ ਦੇ ਪਹੁੰਚੇ ਹਾਂ ਤੇ ਪਿੰਡ ਦੇ ਸਰਪੰਚ ਤੇ ਸਾਬਕਾ ਸਰਪੰਚ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਰਾਹਤ ਭਰੀ ਖਬਰ ਅੱਜ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਕਿ ਪਾਣੀ ਦਾ ਪੱਧਰ ਹੈ ਜਿਹੜਾ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਅ, ਅਗਰ ਇੱਧਰਲੀ ਸਾਈਡ ਦੀ ਗੱਲ ਕੀਤੀ ਜਾਵੇ ਤਾਂ ਝੋਨੇ ਦੀ ਫਸਲ ਬੀਜੀ ਹੋਈ ਸੀਗੀ ਅ, ਜੇ- ਜੋ ਸਾਰੀ ਦੀ ਸਾਰੀ ਕੱਲ ਪਾਣੀ ਦੇ ਵਿੱਚ ਡੁੱਬੀ ਹੋਈ ਸੀ। ਅ, ਅੱਜ ਪਾਣੀ ਦਾ ਪੱਧਰ ਇਸ ਤੋਂ ਘਟਦਾ ਹੋਇਆ ਨਜ਼ਰ ਆ ਰਿਹਾ। ਉਹਨਾਂ ਦੇ ਮੁਤਾਬਕ ਸੱਤਰ ਤੋਂ ਅੱਸੀ ਕਿੱਲੇ ਜ਼ਮੀਨ ਹੈ ਜਿਹੜੀ ਅ, ਇਸ ਅ, ਪਾਣੀ ਦੀ ਭੇਟ ਚੜੀ ਹੈ, ਕਿਉਂਕਿ ਅ, ਪਾਣੀ ਨੇ ਫਸਲ ਪੂਰੀ ਤਰੀਕੇ ਨਾਲ ਖਰਾਬ ਕਰ ਦਿੱਤੀ ਹੈ। ਇਸ ਦਾ ਅ, ਮੁਆਵਜ਼ਾ ਉਹਨਾਂ ਨੂੰ ਉਮੀਦ ਹੈ ਕਿ ਸਰਕਾਰ ਜ਼ਰੂਰ ਦੇਵੇਗੀ। ਅ, ਕਦੋਂ ਦੇਵੇਗੀ ਇਸ ਦਾ ਚੀਜ਼ ਦਾ ਇੰਤਜ਼ਾਰ ਰਹੇਗਾ, ਪਰ ਰਾਹਤ ਭਰੀ ਖਬਰ ਇਹ ਹੈ ਕਿ ਪਾਣੀ ਦਾ ਪੱਧਰ ਸਤਲੁਜ ਦਰਿਆ ਤੋਂ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਸਰ, ਸਤਲੁਜ ਦੇ ਕੰਢੇ ਤੇ ਵਸਿਆ ਪਿੰਡ ਹੈ, ਕਿਸ ਤਰੀਕੇ ਦਾ ਮਾਹੌਲ ਹੈ ਪਿੰਡ ਦੇ, ਕਿਉਂਕਿ ਪਾਣੀ ਦਾ ਮਾਰ ਸਾਰੇ ਪਿੰਡਾਂ ਨੂੰ ਪੈ ਰਹੀ ਹੈ?
ਇਹ ਤਾਂ ਬਹੁਤ ਹੀ ਮੁਸ਼ਕਲ ਹਾਲਾਤ ਨੇ ਪਿੰਡ ਦੇ।
ਜੀ।
ਬਹੁਤ ਹੀ ਡਰ ਵਾਲਾ ਪਹਿਲਾਂ ਮਾਹੌਲ ਬਣਿਆ ਹੋਇਆ ਸੀ।
ਜੀ।
ਲੇਕਿਨ ਕੱਲ ਦੀ ਸਾਨੂੰ ਰਾਹਤ ਮਿਲੀ ਆ, ਕੱਲ ਚਾਰ ਫੁੱਟ ਪਾਣੀ ਥੱਲੇ ਗਿਆ ਵਾ ਜੀ।
ਤੇ ਸਰਪੰਚ ਸਾਹਿਬ, ਇਹ ਅ, ਆਪਾਂ ਜ਼ਮੀਨ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ ਉਹ ਇਹ ਫਸਲਾਂ ਦਾ, ਤੇ ਇਹ ਦੱਸੋ ਬੇਘਰ ਕਿੰਨੇ ਕੁ ਲੋਕ ਹੋਏ ਨੇ? ਕੋਈ ਘ- ਅ, ਕੰਢੇ ਤੇ ਘਰ ਵੀ ਵਸੇ ਹੋਏ ਸੀ, ਲੋਕ ਰਹਿੰਦੇ ਵੀ ਸੀਗੇ?
ਨਹੀਂ, ਕੰਢੇ ਦੇ ਇੱਥੇ ਘਰ ਦੇ ਨਹੀਂ ਵਸੇ ਹੋਏ ਪਿੰਡ 'ਚ, ਲੇਕਿਨ ਬਰਸਾਤਾਂ ਦੇ ਨਾਲ ਘਰ ਕੁਝ ਕੱਚੇ ਘਰ ਸੀ, ਉਹਨਾਂ ਦੇ ਢੱਠ ਗਏ ਜੀ।
ਠੀਕ ਹੈ।
ਉਹਨਾਂ ਨੂੰ ਘਰ ਟੱਠੇ ਉਹਨਾਂ ਵਿਚਾਰਿਆਂ ਹੁਣ ਛੱਤਾਂ ਉਹਨਾਂ ਦੇ ਪਹਿਲਾਂ ਕੱਚੀਆਂ ਸੀ, ਉਹ ਟੱਟ ਗਈਆਂ।
ਨੁਕਸਾਨ ਹੋ ਗਿਆ ਉਹਨਾਂ ਦਾ ਘਰ ਜਿਹੜੇ ਟੱਟੇ?
ਜੀ।
ਘਰ ਦੇ ਵਿੱਚ ਜੋ ਸਮਾਨ ਵੀ ਉਹ ਵੀ ਖਰਾਬ ਹੋ ਗਏ ਆ, ਬਾਕੀ ਕਾਫੀ ਤਿੰਨ ਚਾਰ ਘਰਾਂ ਦੇ।
ਤੇ ਪ੍ਰਸ਼ਾਸਨ ਪੱਖੋਂ ਕੋਈ ਮਦਦ ਆਈ ਹੈ ਸਰ?
ਮਦਦ ਅਜੇ ਉਹਨਾਂ ਲਈ ਤਰਪਾਲਾਂ ਦੀ ਹੋ- ਹੋਈ ਸੀ, ਤਰਪਾਲ ਦਿੱਤੀ ਗਈ ਆ। ਕੁਝ ਅਸੀਂ ਆਪਣੀ ਪੰਚਾਇਤ ਵਾਲਿਆਂ ਨੇ ਇਕੱਠੇ ਕਰਕੇ ਕੁਝ ਆਪਣੇ ਫੰਡ ਵਿੱਚੋਂ ਕ- ਆਪਣੇ ਕੋਲ ਕਰਕੇ ਇਹਨਾਂ ਨੂੰ ਸੌ ਕੁ ਤਰਪਾਲ ਅਸੀਂ ਮੁਹੱਈਆ ਪਿੰਡ ਵਾਲਿਆਂ ਨੂੰ ਕਰਵਾਈ ਹੋਈ ਆ।
ਸਰ, ਲੱਗਦਾ ਨਹੀਂ ਕਿ ਲੋੜ ਜਾ- ਹੋਣੀ ਸੀਗੀ, ਕਿਉਂਕਿ ਅ, ਅ, ਸਰਕਾਰ ਤੁਹਾਡੀ, ਐਮਐਲਏ ਤੁਹਾਡਾ, ਅ, ਸਰਪੰਚ ਤੁਹਾਡਾ, ਖੁਦ ਤੁਸੀਂ ਹੋ ਆਮ ਆਦਮੀ ਪਾਰਟੀ ਤੋਂ, ਕਿ ਉਸ, ਅ, ਲੋਕਾਂ ਨੂੰ ਮਦਦ ਦੀ ਹੁਣ ਲੋੜ ਹੈ ਤੇ ਹਜੇ ਤੱਕ ਕੋਈ ਮਦਦ ਆਈ ਨਹੀਂ ਗੀ?
ਤਰਪਾਲਾਂ ਦੀ ਆਈ ਹੈ ਜੀ ਇੱਥੇ, ਵੈਸੇ ਜ਼ਰੂਰਤ ਜੇ ਹੈ ਨਹੀਂ ਕੋਈ ਇੰਨੀ ਨੁਕਸਾਨ ਹੈ ਤੇ ਪਿੰਡ ਵਿੱਚ ਇਹ ਸਹੀ ਤਰੀਕੇ ਨਾਲ ਚੱਲ ਰਿਹਾ ਜੇ, ਕੋਈ ਇੱਥੇ ਪਿੰਡ 'ਚ ਕੋਈ ਖਤਰਾ ਵੀ ਹੈ ਨਹੀਂ ਜੀ।
ਕੋਈ ਲੰਗਰ ਦੀ ਸੇਵਾ ਇੱਥੇ ਚੱਲ ਰਹੀ ਹੈ ਜੀ?
ਲੰਗਰ ਤੇ ਆਪਣੇ ਗੁਰਦੁਆਰੇ ਚੱਲ ਹੀ ਰਿਹਾ, ਕੋਈ ਗੱਲ ਨਹੀਂ ਜੀ।
ਲੋਕਾਂ ਵਾਸਤੇ?
ਹਾਂਜੀ ਹਾਂਜੀ, ਕੋਈ ਵੀ ਆਵੇ ਆਪਣਾ ਛਕ ਸਕਦਾ ਲੰਗਰ ਜੀ।
ਚਲੋ, ਹੁਣ ਪਾਣੀ ਦਾ ਪੱਧਰ ਤੁਹਾਡੇ ਮੁਤਾਬਕ ਘਟਿਆ?
ਹਾਂਜੀ, ਚਾਰ ਫੁੱਟ ਪਾਣੀ ਘਟਿਆ ਆ। ਚਾਰੇ ਝੋਨੇ ਆ ਦੇਖੋ ਜੀ, ਸਾਰੇ ਡੁੱਬੇ ਹੋਏ ਸੀ।
ਕਿੰਨੀ ਕੁ ਫਸਲ ਜਿਹੜੀ ਜਿਹਨੂੰ ਨੁਕਸਾਨ ਹੋਇਆ ਇਸ ਪਿੰਡ ਦੀ?
ਆਪਣੇ ਇਸ ਪਿੰਡ ਦੇ ਅੱਸੀ ਨੱਬੇ ਕਿੱਲੇ ਹੈਗੇ ਜ਼ਮੀਨ ਜੋ ਖਰਾਬ ਹੋਏ ਆ।
ਜਿਹੜੇ ਖਰਾਬ ਹੋਏ, ਸਰਕਾਰ ਪੱਖੋਂ ਲੱਗਦਾ ਮੁਆਵਜ਼ੇ ਦਾ ਐਲਾਨ ਕੀਤਾ ਜਾਵੇ ਜਲਦੀ?
ਐਲਾਨ ਤੇ ਕਹਿੰਦੇ ਕੀਤਾ ਹੋਇਆ ਸਰ ਪੰਜਾਹ ਹਜ਼ਾਰ ਰੁਪਏ ਕਿੱਲਾ ਪਰ ਏਕੜ।
ਮਿਲੂਗਾ ਕਦੋਂ?
ਬਾਕੀ ਉਹ ਹੁਣ ਪਟਵਾਰੀ ਗਰਦੌਰੀ ਗੁਰਦੌਰੀ ਕਰਕੇ ਦੇਣਗੇ, ਫਿਰ ਮੁਆਵਜ਼ਾ ਆ ਜਾਊਗਾ ਜੀ ਜੋ ਵੀ ਆ।
ਠੀਕ
ਮੈਂ ਸਾਬਕਾ ਸਰਪੰਚ ਹੰਸਰਾਜ ਸਿੰਘ, ਪਿੰਡ ਤਲਵੰਡੀ ਕਲਾਂ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਕੀ ਹਾਲਾਤ ਨੇ ਪਿੰਡ ਦੇ? ਸਤਲੁਜ ਦਰਿਆ ਦੇ ਕੰਢੇ ਤੇ ਵਸਿਆ ਇਹ ਪਿੰਡ ਹੈ।
ਹਾਲਾਤ ਦੇਖੋ ਜੀ, ਬੜੇ ਦੁੱਖ ਦੇ ਆ ਇਸ ਟਾਈਮ, ਬੜੇ ਮਾੜੇ ਆ ਕਿ ਜਿਹੜੀਆਂ ਸਾਡੀਆਂ ਫਸਲਾਂ ਤੇ ਜ਼ਮੀਨਾਂ ਸਤਲੁਜ ਦਰਿਆ ਦੇ ਅੰਦਰ ਆ, ਇਹ ਸਾਰੀਆਂ ਬਰਬਾਦ ਹੋ ਚੁੱਕੀਆਂ।
ਜੀ। ਜੀ ਜੀ। ਜੀ।
ਇਹ ਮਤਲਬ ਪਾਣੀ ਨੇ ਸਾਰੀ ਮਾਰ ਚ ਆ ਗਈਆਂ। ਜੋ ਪਪੂਲਰ ਲੱਗਿਆ, ਉਹ ਵੇਖੋ ਖੇਤਾਂ ਦੇ ਵਿੱਚ ਦੇਖ ਲਓ ਤੁਸੀਂ, ਉਹ ਵੀ ਟੁੱਟਿਆ ਪਿਆ ਸਾਰਾ, ਡਿੱਗਿਆ ਪਿਆ ਆ।
ਜੀ। ਜੀ।
ਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹਦੇ ਵੱਲ ਜਿਹੜਾ ਧਿਆਨ ਦਿੱਤਾ ਜਾਵੇ, ਪਟਵਾਰੀ ਸਾਹਿਬ ਜੋ ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ, ਡੀਸੀ ਸਾਹਿਬ, ਕਿ ਜੋ ਇਹਨਾਂ ਦੀਆਂ ਗਰਦੌਰੀਆਂ ਕਰਵਾ ਕੇ ਤੇ ਜੋ ਵੀ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜਾ ਕਿ ਸਾਡੇ ਪਿੰਡ ਵੱਲ ਧਿਆਨ ਦਿੱਤਾ ਜਾਵੇ।
ਸਰਪੰਚ ਸਾਹਿਬ, ਗੱਲ ਕੀਤੀ ਜਾਵੇ ਕਿੰਨਾ ਕੁ ਜੇ ਫਸਲਾਂ ਦਾ ਨੁਕਸਾਨ ਹੈ ਜਿਹੜਾ ਇਸ ਪਿੰਡ ਨੂੰ, ਕੱਲਾ ਇਸ ਪਿੰਡ ਦੀ ਗੱਲ ਕੀਤੀ ਜਾਵੇ, ਕਿੰਨਾ ਕੁ ਨੁਕਸਾਨ ਹੋਇਆ?
ਸਾਡੇ ਘੱਟੋ ਘੱਟ ਵੀ ਅੱਸੀ ਨੱਬੇ ਕਿੱਲੇ ਦਾ ਨੁਕਸਾਨ ਆ ਝੋਨੇ ਦਾ ਤੇ ਵਿੱਚ ਪਪੂਲਰਾਂ ਦਾ ਵੀ ਆ ਤੇ ਜ਼- ਜ਼ਮੀਨ ਦਾ ਤਾਂ ਬਹੁਤ ਜ਼ਿਆਦਾ ਆ ਕਿ ਜ਼ਮੀਨ ਕੱਟੀ ਗਈ ਆ, ਰੋਡ ਲੱਗੀ ਆ, ਦੇਖ ਸਕਦੇ ਤੁਸੀਂ।
ਜੀ। ਤੇ ਅ, ਹਮ। ਤੇ ਸਰਪੰਚ ਸਾਹਿਬ, ਹੁਣ ਪਾਣੀ ਦਾ ਪੱਧਰ ਘਟਿਆ?
ਹਾਂਜੀ, ਹੁਣ ਪਾਣੀ ਦਾ ਪੱਧਰ ਘਟਿਆ ਜਿਹੜਾ ਹੁਣ ਕੋਈ ਆ ਜਿਹੜੇ ਨਾਲ ਦੇ ਖੇਤ ਆ ਉੱਚੇ ਬੰਨ੍ਹ ਦੇ ਨਾਲ,
ਕਿੰਨਾ ਘਟਿਆ ਜੀ?
ਜੀ।
ਪਹਿਲਾਂ ਇਹਨਾਂ ਦੇ ਵਿੱਚ ਕੱਲ ਵੜਿਆ ਸੀਗਾ, ਆਪਣੇ ਸਰਪੰਚ ਸਾਹਿਬ ਕੱਲ ਦੇਖ ਕੇ ਵੀ ਗਏ ਆ ਤੇ ਅਸੀਂ ਵੀ ਗੇੜਾ ਮਾਰ ਕੇ ਗਏ ਆ, ਬੰਨ੍ਹ ਦੇ ਨਾਲ ਲੱਗਿਆ ਸੀਗਾ। ਹੁਣ ਥੋੜਾ ਪਾਣੀ ਦਾ ਪੱਧਰ ਘਟ ਗਿਆ ਆ ਤੇ ਅਸੀਂ ਸਾਡੀ ਤਾਂ ਇਹੀ ਬੇਨਤੀ ਹੈ, ਆਪਣੇ ਐਮਐਲਏ ਸਾਹਿਬ ਵੀ ਸੰਗੋਵਾਲ ਸਾਹਿਬ ਆਏ ਸੀਗੇ, ਉਹਨਾਂ ਨੇ ਬੜਾ ਸਾਨੂੰ ਭਰੋਸਾ ਦਿੱਤਾ ਕਿ ਪਟਵਾਰੀ ਸਾਹਿਬ ਨੂੰ ਵੀ ਭੇਜਿਆ, ਤਹਿਸੀਲਦਾਰ ਸਾਹਿਬ ਨੂੰ ਵੀ ਭੇਜਿਆ, ਸਾਡੀਆਂ ਜਿਹੜੇ ਜ਼ਮੀਨਾਂ ਦੀ ਇਹਨਾਂ ਦੀ ਜਿਹੜੀ ਆ ਰਿਪੋਰਟ ਬਣਾਈ ਆ ਵੀ ਹਾਂ ਕਿੰਨੇ ਕੁ ਨੁਕਸਾਨ ਹੋਇਆ, ਕਿ ਅਸੀਂ ਸਾਰਿਆਂ ਦੀ ਇਹਦੀ ਭਰਪਾਈ ਕਰਾਈ ਜਾਊਗੇ। ਅਸੀਂ ਬੜੀ ਸਰਕਾਰ ਦੇ ਧੰਨਵਾਦ ਆ ਕਿ ਜਿਹੜਾ ਧਿਆਨ ਰੱਖ ਰਹੀ ਹੈ ਸਰਕਾਰ ਤੇ ਬੜੇ ਰਿਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਇਸ ਦੇ ਬਾਰੇ ਜਿਹੜੀ ਅਪਡੇਟ ਹੈ, ਉਸ ਦੇ ਬਾਰੇ ਵੀ ਤੁਹਾਨੂੰ ਜ਼ਰੂਰ ਜਾਣੂ ਕਰਵਾਇਆ ਜਾਏਗਾ। Ludhiana ਤੋਂ ਅਮਿਤ ਥੱਪੜ ਦੀ ਰਿਪੋਰਟ।